ਨੂੰ ਤੇ ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ ਜੀ ਸਟਾਰ ਟੀਵੀ ਤੋਂ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਕੱਲ ਮਾਤਾ ਰਾਣੀ ਦਾ ਜਾਗਰਣ ਕਰਵਾਇਆ ਜਾ ਰਿਹਾ। ਕੌਣ ਕੌਣ ਉਹਦੇ ਵਿੱਚ ਸ਼ਾਮਲ ਹੋ ਰਿਹਾ, ਕਿਵੇਂ ਕਿਵੇਂ ਜਿਹੜਾ ਸਮਾਗਮ ਹੈ, ਸਾਡੇ ਵਿੱਚ ਉਹਨਾਂ ਦੇ ਪ੍ਰਧਾਨ ਸਾਹਿਬ ਹੈ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅਹ ਕਿਵੇਂ ਦਾ ਜਿਹੜਾ ਤੁਸੀਂ ਕੱਲ ਨੂੰ ਜਾਗਰਣ ਕਰਵਾ ਰਹੇ ਹੋ, ਅਹ ਕਿੰਨੇ ਵਜੇ ਸ਼ੁਰੂ ਹੋਏਗਾ, ਕੀ ਤੁਹਾਡੀ ਰਸਮ ਹੋਏਗੀ ਪਹਿਲਾਂ ਸਵੇਰ ਤੋਂ ਲੈ ਕੇ?
ਇਹ ਜਿਹੜਾ ਜਾਗਰਣ ਆ ਜੀ, ਅਸੀਂ ਪਿਛਲੇ ਪੈਂਤੀ ਸਾਲਾਂ ਤੋਂ ਕਰਾ ਰਹੇ ਹਾਂ ਜੀ। ਇਹ ਸਵੇਰੇ ਸਵੇਰ ਦੇ ਟਾਈਮ ਪੂਜਾ ਹੁੰਦੀ ਹੈ ਜੀ, ਉਸ ਤੋਂ ਬਾਅਦ ਜੀ ਕੀਰਤਨ ਹੁੰਦਾ ਦੋ ਘੰਟੇ, ਉਸ ਤੋਂ ਬਾਅਦ ਸਾਰਾ ਦਿਨ ਲੰਗਰ ਚੱਲਦਾ ਜੀ ਤੇ ਰਾਤ ਦੇ ਟਾਈਮ ਜਗਰਾਤਾ ਹੁੰਦਾ ਜੀ। ਉਹਦੇ ਵਿੱਚ ਬੜੀਆਂ ਅੱਛੀਆਂ ਅੱਛੀਆਂ ਪਾਰਟੀਆਂ, ਕਰਮਾਂ ਜੀ, ਜੋਧਾ ਜੋਧਾ ਜੀ ਤੇ ਪਿੰਨਾ ਜੀ ਤੇ ਬ- ਬੜੇ ਅੱਛੇ ਅੱਛੇ ਆਰਟਿਸਟ ਪਾਰਟੀਸਪੇਟ ਕਰਦੇ ਆ ਇੱਥੇ।
ਤੇ ਪਿਛਲੇ ਅਹ, ਕਈ ਸਾਲ, ਪੈਂਤੀ ਸਾਲ ਤੋਂ ਤੁਸੀਂ ਲਗਾਤਾਰ ਜਾਗਰਣ ਕਰਵਾ ਰਹੇ ਆ। ਇਹ ਮੰਦਿਰ ਬਾਰੇ ਥੋੜਾ ਜਿਹਾ ਇਤਿਹਾਸ ਤੋਂ ਥੋੜਾ ਜਾਣੂ ਕਰੋ।
ਇਹ ਸਾਡਾ ਹੀ ਪੁਰਾਣਾ ਪ੍ਰਾਚੀਨ ਮੰਦਿਰ ਆ ਜੀ। ਇਸ ਉਹਦੇ ਵਿੱਚ ਤੇ ਇਹਦੀ ਕੋਈ ਦੇਖਭਾਲ ਨਹੀਂ ਸੀ ਹੈਗੀ। ਫਿਰ ਇੱਥੇ ਮਾਂ ਤੋਂ ਮਾਂ ਨੇ ਆਪ ਹਾਜ਼ਰੀ ਦੇ ਕੇ ਕਿਹਾ, ਮੇਰੀ ਸੇਵਾ ਕਰੋ। ਇਹ ਪਿਛਲੇ ਪੈਂਤੀ ਸਾਲਾਂ ਤੋਂ ਅਸੀਂ ਇੱਥੋਂ ਜਗਰਾਤਾ ਵੀ ਹੁੰਦਾ ਹੈ ਤੇ ਉਹ ਲਗਾਤਾਰ ਇਹਨਾਂ ਦੀ ਸੇਵਾ ਕਰ ਰਹੇ ਹਾਂ। ਔਰ ਇਹ ਜੋ ਜਗ੍ਹਾ ਸੀਗੀ ਸਰ, ਇਹ ਜਗ੍ਹਾ ਸੀ ਵੈਸੇ ਹੀ ਪਈ ਸੀਗੀ, ਅਸੀਂ ਮੁੱਲ ਲੈ ਲੈ ਕੇ ਜਗ੍ਹਾ ਜੀ ਇਹ ਮੰਦਿਰ ਦੀ ਡਿਵੈਲਪਮੈਂਟ ਕਰਾ ਰਹੇ ਹਾਂ ਜੀ। ਹਾਂਜੀ, ਹੁਣ ਵੀ ਇਹ ਇੱਕ ਮਕਾਨ, ਦੋ ਮਕਾਨ ਹੈਗੇ ਆ, ਉਹ ਵੀ ਅਸੀਂ ਲੈ ਰਹੇ ਹਾਂ ਜੀ।
ਤੇ ਤੁਸੀਂ ਅ, ਅਕਸਰ ਦੇਖਦੇ ਹੋ ਸਾਡੀ ਜਿਹੜੀ ਧਾਰਮਿਕ ਸੰਸਥਾਵਾਂ ਹੈ, ਹਰ ਇੱਕ ਬੰਦਾ ਜਿਵੇਂ ਕਿ ਅ, ਭਾਈ ਸਾਹਿਬ ਸਾਡੇ ਪ੍ਰਧਾਨ ਜੀ ਹੈ ਜਾਂ ਹੋਰ ਅਸੀਂ ਕਮੇਟੀ ਮੈਂਬਰ ਹੁੰਦੇ, ਲੇਕਿਨ ਸਟਾਫ ਮੈਂਬਰ ਦੀ ਗੱਲ ਕਰੀਏ, ਜੇ ਤੁਸੀਂ ਪੁਲਿਸ ਵਾਲੇ ਦੀ ਗੱਲ ਕਰੀਏ, ਇਸ ਟਾਈਮ ਤੁਸੀਂ ਵਰਦੀ ਦੇ ਵਿੱਚ ਸਾਡੇ ਸੁਖਦੀਪ ਜੀ ਚੰਦ ਜਿਹੜੇ ਅ, ਮੁਲਾਜ਼ਮ ਹੋਣ ਦੇ ਨਾਲ ਨਾਲ ਇੱਕ ਧਾਰਮਿਕ ਸੰਸਥਾਵਾਂ ਦੇ ਨਾਲ ਜੁੜ ਕੇ, ਮੁੰਡੇ ਨਾਲ ਮੁੰਡਾ ਜੋੜ ਕੇ, ਜਿਹੜੇ ਪਹਿਲ ਕਦਮੀ ਅੱਗੇ ਕ- ਕਦਮ ਦੇ ਨਾਲ ਕਦਮ ਚਲਾ ਕੇ ਜਿਹੜੇ ਕੋਈ ਵੀ ਸੰਸਥਾਵਾਂ ਦੇ ਨਾਲ ਕੋਈ ਧਾਰਮਿਕ ਕੰਮ ਕਰਦਾ ਜਾਂ ਖੂਨ ਕੈਂਪ ਲਗਾਉਂਦੇ ਆ, ਉਹ ਵੀ ਵੱਡੇ ਹਿੱਸਾ ਲੈਂਦੇ ਆ। ਅ, ਸਰ, ਕਿਵੇਂ ਦੇਖ ਰਹੇ ਹੋ, ਪੈਂਤੀਵਾਂ ਜਾਗਰਣ ਹੋ ਰਿਹਾ ਹੈ, ਕਿਵੇਂ ਖੁਸ਼ੀ ਜਿਹੜੀ ਆ ਅ, ਇਸ ਰੋਪੜ ਦੇ ਵਿੱਚ ਦੇਖੀ ਜਾ ਰਹੀ ਹੈ?
ਸ- ਸਾਨੂੰ ਬਹੁਤ ਖੁਸ਼ੀ ਹੈ। ਸਾਡਾ ਪਿੰਡ ਬੜੀ ਹਵੇਲੀ, ਇਹਦੇ ਵਿੱਚ ਹਰ ਸਾਲ ਜਾਗਰਣ ਕਰਵਾਇਆ ਜਾਂਦਾ ਹੈ ਤੇ ਇਹ ਇਸ ਸਾਲ ਸਾਡਾ ਪੈਂਤੀਵਾਂ ਜਾਗਰਣ ਹੈ ਤੇ ਬੜਾ ਵਧੀਆ ਜਾਗਰਣ ਹੈ। ਤੇ ਪਹਿਲਾਂ ਮਹਾਮਾਈ ਦਾ ਲੰਗਰ ਚੱਲੇਗਾ ਸਾਰੇ ਦਿਨ ਤੇ ਸ਼ਾਮ ਨੂੰ ਮਹਾਮਾਈ ਦਾ ਜਗਰਾਤਾ ਹੋਏਗਾ। ਤੇ ਸਾਡੀ ਸਾਰਿਆਂ ਭਗਤਾਂ ਨੂੰ, ਸਾਰੇ ਆਪਣੇ ਆਪਣੇ ਇਲਾਕਾ ਵਾਸੀਆਂ ਨੂੰ ਬੇਨਤੀ ਕੀਤੀ ਹੈ ਕੀਤੀ ਜਾਂਦੀ ਹੈ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਤੇ ਮਹਾਮਾਈ ਦੇ ਜਾਗਰਣ ਵਿੱਚ ਹਿੱਸਾ ਲਓ ਤੇ ਮਹਾਮਾਈ ਦੀਆਂ ਜਿਹੜੀਆਂ ਜੋਤਾਂ ਇੱਥੇ ਜਗਦੀਆਂ ਰਹਿਣਗੀਆਂ ਤੇ ਬਾਬਾ ਮਹਾਮਾਈ ਬੜੀ ਕਿਰਪਾ ਕਰੂਗੀ ਸਾਰਿਆਂ ਪਰ। ਸਾਰੇ ਭਗਤਾਂ ਨੂੰ ਸਾਡੀ ਬੇਨਤੀ ਹੈ।
ਧੰਨਵਾਦ ਜੀ। ਅਸੀਂ ਵੀ ਜੀ ਸਟਾਰ ਟੀਮ ਵੱਲੋਂ ਮਾਤਾ ਦੀ ਕਿਰਪਾ ਦੇ ਨਾਲ ਲਾਈਵ ਕਰਨਾ ਹੈ ਤੇ ਤੁਸੀਂ ਅ, ਵੱਧ ਤੋਂ ਵੱਧ ਉਰੇ ਪਹੁੰਚੋ। ਜਿਹੜੇ ਨਹੀਂ ਪਹੁੰਚ ਸਕਦੇ, ਜੀ ਸਟਾਰ ਟੀਵੀ ਤੇ ਉੱਤੇ ਤੁਸੀਂ ਬੈਠ ਕੇ ਆਪਣਾ ਜਿਹੜਾ ਜਾਗਰਣ ਦਾ ਆਨੰਦ ਮਾਣ ਸਕਦੇ ਹੋ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ ਸਟਾਰ ਟੀਮ ਦੇ ਕਿਰਪਾਲ ਸਿੰਘ ਲੋਹਗੜ੍ਹ।